ਅੱਜ ਦਾ ਇੱਕ ਅਜਿਹਾ ਯੁੱਗ ਹੈ ਜਿਸ ਵਿੱਚ ਹਰ ਕਿਸੇ ਨੂੰ ਖਾਣਾ ਬਹੁਤ ਪਸੰਦ ਹੈ, ਯਾਨੀ ਕਿ ਇੱਕ ਫੂਡੀ ਯੁੱਗ ਚੱਲ ਰਿਹਾ। ਹਰ ਕਿਸੇ ਨੂੰ ਖਾਣਾ ਬਹੁਤ ਜ਼ਿਆਦਾ ਪਸੰਦ ਹੈ, ਤਾਂ ਕੋਈ ਫਾਸਟ ਫੂਡ ਦਾ ਦੀਵਾਨਾ ਹੈ, ਤਾਂ ਕੋਈ ਪੰਜਾਬੀ ਖਾਣਿਆਂ ਦਾ, ਸਾਗ ਦੀ ਰੋਟੀ ਹੋਵੇ ਚਾਹੇ ਹੋਵੇ ਮੱਕੀ ਦਾ ਸਾਗ। ਪਰ ਕਦੇ ਸੁਣਿਆ ਕਿ ਕੋਈ ਸ਼ਖਸ ਪੇਚਕਸ ਖਾਣ ਦਾ ਦੀਵਾਨਾ ਹੋ ਸਕਦਾ ਹੈ, ਸੇਫਟੀ ਪਿੰਨ ਖਾਣ ਦਾ ਦੀਵਾਨਾ ਹੋ ਸਕਦਾ ਹੈ, ਪੱਗ ਪਿੰਨ ਖਾਣ ਦਾ ਦੀਵਾਨਾ ਹੋ ਸਕਦਾ ਹੈ, ਇੰਨਾ ਤਾਂ ਇੰਨਾ ਕਿ ਰੱਖੜੀਆਂ ਤੱਕ ਵੀ ਖਾਣ ਦਾ ਕੋਈ ਦੀਵਾਨਾ ਕਦੇ ਸੁਣਿਆ? ਅੱਜ ਜਿਸ ਖਬਰ ਬਾਰੇ ਤੁਹਾਡੇ ਨਾਲ ਅਸੀਂ ਜ਼ਿਕਰ ਕਰ ਰਹੇ ਹਾਂ, ਇਸ ਖਬਰ ਨੂੰ ਸੁਣ ਕੇ ਵੱਡੇ ਵੱਡਿਆਂ ਦੇ ਵੀ ਰੌਂਗਟੇ ਖੜੇ ਹੋ ਰਹੇ ਤੇ ਲੋਕ ਇੱਕ ਪਾਸੇ ਤਾਂ ਲਾਹਨਤਾਂ ਵੀ ਪਾ ਰਹੇ ਨੇ ਕਿ ਆਹ ਕਿਹੋ ਜਿਹਾ ਸ਼ਖਸ ਹੈ ਜੋ ਕਿ ਨਟ ਖਾਣ ਦਾ ਸ਼ੌਕੀਨ ਹੈ, ਲੋਹਾ ਖਾਣ ਦਾ ਸ਼ੌਕੀਨ ਹੈ। ਇਹ ਪੂਰਾ ਮਾਮਲਾ ਮੋਗਾ ਦਾ ਹੈ, ਜਿੱਥੇ ਕਿ ਮੋਗਾ ਦੇ ਇੱਕ ਹਸਪਤਾਲ ਦੇ ਵਿੱਚ ਇਹ ਮਾਮਲਾ ਜਦੋਂ ਸਾਹਮਣੇ ਆਉਂਦਾ ਹੈ ਤਾਂ ਡਾਕਟਰਾਂ ਦੇ ਵੀ ਰੌਂਗਟੇ ਖੜੇ ਹੋ ਜਾਂਦੇ ਹੈ ਤੇ ਇਹ ਤਸਵੀਰਾਂ ਵੀ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਲੱਗ ਪੈਂਦੀਆਂ। ਦੱਸ ਦਈਏ ਤੁਹਾਨੂੰ ਕਿ ਮੋਗਾ ਦੇ ਮੈਡੀਸਿਟੀ ਹਸਪੀਟਲ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਕਿ ਇੱਕ ਅਜਿਹਾ ਨੌਜਵਾਨ ਪਹੁੰਚਦਾ ਹੈ ਜਿਸ ਦੇ ਪੇਟ ਦੇ ਵਿੱਚ ਦਰਦ ਹੁੰਦਾ, ਥੋੜਾ ਜਿਹਾ ਬੁਖਾਰ ਹੁੰਦਾ, ਤਾਂ ਘਰਦਿਆਂ ਦੇ ਵੱਲੋਂ ਇਸ ਨੌਜਵਾਨ ਨੂੰ ਹਸਪਤਾਲ ਲਿਆਂਦਾ ਜਾਂਦਾ ਹੈ, ਜਿੱਥੇ ਆ ਕੇ ਡਾਕਟਰ ਦੇਖਦੇ ਆ ਕਿ ਇਸ ਦੇ ਪੇਟ ਦੇ ਵਿੱਚ ਦਿੱਕਤ ਕੀ ਹੈ। ਇਸ ਦੇ ਪੇਟ ਦੇ ਕਈ ਤਰ੍ਹਾਂ ਦੇ ਟੈਸਟ ਹੁੰਦੇ ਆ, ਅਲਟਰਾਸਾਊਂਡ ਹੁੰਦਾ ਹੈ, ਜਿਸ ਤੋਂ ਬਾਅਦ ਰਿਪੋਰਟਾਂ ਦੇ ਵਿੱਚ ਜਦੋਂ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਸ਼ਖਸ ਪੇਚਕਸ ਖਾ ਰਿਹਾ, ਨਟ ਖਾ ਰਿਹਾ, ਕਈ ਤਰ੍ਹਾਂ ਦੀਆਂ ਲੋਹੇ ਦੀਆਂ ਨੁਕੀਲੀਆਂ ਚੀਜ਼ਾਂ ਦੀ ਸ਼ਖਸ ਜਿਹੜਾ ਵਰਤੋਂ ਕਰ ਰਿਹਾ, ਤਾਂ ਡਾਕਟਰਾਂ ਦੇ ਰੌਂਗਟੇ ਖੜੇ ਹੋ ਗਏ। ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ, ਇੱਕ ਸੀ ਗ੍ਰੀਨ ਕਲਰ ਦੀ ਚਾਦਰ ਦੇ ਉੱਪਰ ਜਿਹੜਾ ਜਿਹੜਾ ਵੀ ਸਮਾਨ ਪਿਆ, ਇਹ ਸਮਾਨ ਕੋਈ ਸੇਲ ਦੇ ਵਿੱਚ ਨਹੀਂ ਪਿਆ, ਇਹ ਸਮਾਨ ਕਿਸੇ ਦੁਕਾਨ ਤੋਂ ਲਿਆ ਕੇ ਤੁਹਾਨੂੰ ਨਹੀਂ ਦਿਖਾਇਆ ਜਾ ਰਿਹਾ, ਬਲਕਿ ਇਹ ਤਾਂ ਉਹ ਸਮਾਨ ਹੈ ਜਿਸ ਨੂੰ ਡਾਕਟਰਾਂ ਦੇ ਵੱਲੋਂ ਆਪਰੇਸ਼ਨ ਕਰਕੇ ਇਸ ਸ਼ਖਸ ਦੇ ਢਿੱਡ ਦੇ ਵਿੱਚੋਂ ਬਾਹਰ ਕੱਢਿਆ ਗਿਆ। ਤੁਸੀਂ ਵੇਖ ਸਕਦੇ ਹੋ ਰੱਖੜੀਆਂ, ਕੱਪੜਾ, ਧਾਗੇ, ਪੇਚਕਸ, ਬਿੰਦੀਆਂ, ਕਈ ਤਰ੍ਹਾਂ ਦੇ ਛੋਟੇ-ਛੋਟੇ ਨਟ ਕਹਿ ਲਓ, ਰਬੜ ਬੈਂਡ ਕਹਿ ਲਓ, ਬਟਨ ਕਹਿ ਲਓ, ਜ਼ਿੱਪ ਦੇ ਵੀ ਇੱਕ ਜ਼ਿੱਪ ਦਾ ਜੋ ਕੁੰਡਾ ਹੁੰਦਾ ਉਹ ਵੀ ਇਸੇ ਸ਼ਖਸ ਦੇ ਵੱਲੋਂ ਛੱਡਿਆ ਤੱਕ ਨਹੀਂ ਗਿਆ, ਚਿਮਟੀ ਤੱਕ ਨੂੰ ਵੀ ਇਸੇ ਸ਼ਖਸ ਦੇ ਵੱਲੋਂ ਨਿਗਲਿਆ ਗਿਆ। ਇਹ ਮਾਮਲਾ ਜਦੋਂ ਸਾਹਮਣੇ ਆਇਆ ਤਾਂ ਡਾਕਟਰਾਂ ਦੇ ਵੀ ਰੌਂਗਟੇ ਖੜੇ ਹੋ ਗਏ, ਪਰ ਕਿਸੇ ਤਰੀਕੇ ਦੇ ਨਾਲ ਇਸ ਸ਼ਖਸ ਦੇ ਪੇਟ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢਿਆ ਗਿਆ ਤੇ ਇਸ ਨੂੰ ਇੱਕ ਪੁਨਰ ਜਨਮ ਜੋ ਹੈ ਡਾਕਟਰਾਂ ਦੇ ਵੱਲੋਂ ਦਿੱਤਾ ਗਿਆ। ਪਰ ਜਿੱਥੇ ਇੱਕ ਪਾਸੇ ਡਾਕਟਰਾਂ ਦੇ ਰੌਂਗਟੇ ਖੜੇ ਹੋਏ ਤਾਂ ਉੱਥੇ ਹੀ ਦੂਜੇ ਪਾਸੇ ਪਰਿਵਾਰ ਵਾਲਿਆਂ ਦੇ ਵੀ ਹੋਸ਼ ਉੱਡ ਗਏ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਘਰ ਦਾ ਬੱਚਾ ਇਹ ਚੀਜ਼ਾਂ ਨਿਗਲ ਗਿਆ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ। ਦਰਅਸਲ ਇਹ ਸ਼ਖਸ ਅਜਿਹੀਆਂ ਚੀਜ਼ਾਂ ਖਾਣ ਦਾ ਆਦੀ ਤਾਂ ਨਹੀਂ ਹੈ, ਪਰ ਇਸ ਦੀ ਜੋ ਮੈਂਟਲੀ ਸਥਿਤੀ ਹੈ ਉਹ ਬਿਲਕੁਲ ਵੀ ਠੀਕ ਨਹੀਂ, ਦਿਮਾਗੀ ਤੌਰ ਦੇ ਉੱਤੇ ਕਾਫੀ ਜ਼ਿਆਦਾ ਪਰੇਸ਼ਾਨ ਹੈ, ਜਿਸ ਕਰਕੇ ਇਸ ਸ਼ਖਸ ਦੇ ਵੱਲੋਂ ਅਜਿਹੀਆਂ ਪੁੱਠੀਆਂ ਸਿੱਧੀਆਂ ਅਜੀਬੋ-ਗਰੀਬ ਹਰਕਤਾਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ। ਖੈਰ, ਡਾਕਟਰਾਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਦੇ ਬਾਅਦ ਕਰੀਬ 24 ਘੰਟੇ ਚੱਲੇ ਇਸ ਆਪਰੇਸ਼ਨ ਤੋਂ ਬਾਅਦ ਇਸ ਨੌਜਵਾਨ ਦੀ ਜਾਨ ਤਾਂ ਬਚਾ ਲਈ ਗਈ ਹੈ, ਪਰ ਇਸ ਨੌਜਵਾਨ ਦੇ ਅੰਦਰ ਕਈ ਤਰ੍ਹਾਂ ਦੇ ਜ਼ਖਮ ਹੋ ਗਏ, ਕਿਉਂਕਿ ਇਸ ਵੱਲੋਂ ਨੁਕੀਲੀਆਂ ਚੀਜ਼ਾਂ ਨਿਗਲੀਆਂ ਗਈਆਂ ਸੀ, ਜਿਸ ਕਰਕੇ ਇਸ ਦੇ ਅੰਦਰ ਦਾ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਤੇ ਭਰਪਾਈ ਵਾਸਤੇ ਕਈ ਮਹੀਨਿਆਂ ਤੱਕ ਇਸ ਸ਼ਖਸ ਦਾ ਇਲਾਜ ਚੱਲੇਗਾ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਵੀਡੀਓ ਦੇ ਬਾਰੇ, ਪੂਰੀ ਜਾਣਕਾਰੀ ਦੇ ਬਾਰੇ? ਕਮੈਂਟਾਂ ਦੇ ਵਿੱਚ ਆਪਣੇ ਵਿਚਾਰਾਂ ਨੂੰ ਜ਼ਰੂਰ ਸਾਂਝੇ ਕਰੋ।